ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆਪ ਜੀ ਦੇ ਨਾਲ ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਗੋਰਖਨਾਥ ਦੇ ਬਾਰਾਂ ਚੇਲੇ ਉਹਨਾਂ ਨੂੰ ਮਿਲਣ ਵਾਸਤੇ ਹਰਿਮੰਦਰ ਸਾਹਿਬ ਆਏ। ਗੋਰਖਨਾਥ ਦੇ ਚੇਲੇ ਬਾਰਾਂ ਪੰਥਾਂ ਵਿੱਚ ਵਿਭਾਜਿਤ ਹੋ ਚੁੱਕੇ ਸਨ। ਹਰ ਇੱਕ ਪੰਥ ਦੀ ਆਪਣੀ ਵਿਚਾਰਧਾਰਾ, ਆਪੋ ਆਪਣੀ ਮਰਿਆਦਾ ਹੋਇਆ ਕਰਦੀ ਸੀ। ਇਹਨਾਂ ਵਿੱਚੋਂ ਇੱਕ ਪੰਥ ਤੀਰਥ ਯਾਤਰਾ ਦੇ ਆਦਿ ਵਿੱਚ ਬਹੁਤ ਵਿਸ਼ਵਾਸ ਕਰਦਾ। ਉਹ ਲੋਕ ਭਰਮਣ ਕਰਦੇ ਹੋਏ ਇੱਕ ਸਮੂਹ ਦੇ ਰੂਪ ਵਿੱਚ ਲਾਹੌਰ ਆਏ। ਉੱਥੇ ਉਹਨਾਂ ਨੂੰ ਗਿਆਤ ਹੋਇਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਾਰਸ ਦੇ ਰੂਪ ਵਿੱਚ ਚੌਥੀ ਗੱਦੀ ਉੱਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਨੁੱਖਾ ਕਲਿਆਣ ਦੇ ਕੰਮਾਂ ਵਿੱਚ ਵਿਅਸਤ ਨੇ। ਉਹ ਇੱਕ ਨਵਾਂ ਨਗਰ ਵਸਾ ਰਹੇ ਨੇ। ਬਸ ਫੇਰ ਕੀ ਸੀ, ਇਹ ਨਾਥ ਪੰਥੀਆਂ ਦੇ ਦਿਲ ਵਿੱਚ ਗੁਰੂ ਜੀ ਦੁਆਰਾ ਤਿਆਰ ਨਵੇਂ ਨਗਰ ਨੂੰ ਦੇਖਣ ਦੀ ਇੱਛਾ ਬਹੁਤ ਤੀਬਰ ਹੋ ਗਈ ਤੇ ਉਹ ਗੁਰੂ ਕੇ ਚੱਕ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਪੁੱਜ ਗਏ। ਇੱਥੇ ਆਪ ਜੀ ਨਾਲ ਦੱਸਣਾ ਬਣਦਾ ਹੈ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਸਾਰੇ ਸਿੱਧ ਜੋਗੀਆਂ ਨੂੰ ਨਿਰੰਤਰ ਕੀਤਾ ਸੀ। ਉਸੇ ਦੀ ਬਦੌਲਤ ਹੀ ਇਹਨਾਂ ਦੇ ਮਨ ਦੇ ਵਿੱਚ ਬੜੀ ਭਾਵਨਾ ਸੀ ਕਿ ਗੁਰੂ ਨਾਨਕ ਦੇਵ ਦੀ ਗੁਰਗੱਦੀ ਦੇ ਉੱਤੇ ਚੌਥੀ ਜਗ੍ਹਾ ਤੇ ਬੈਠੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੂੰ ਮਿਲਿਆ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਹਾਰਦਿਕ ਸਵਾਗਤ ਕੀਤਾ। ਇਹਨਾਂ ਨਾਥ ਪੰਥੀਆਂ ਨੂੰ ਲੋਕ ਸਿੱਧ ਅਥਵਾ ਜੋਗੀ ਕਹਿੰਦੇ। ਇਹਨਾਂ ਦੀ ਵਿਚਾਰਧਾਰਾ ਸੀ ਕਿ ਗ੍ਰਸਤ ਵਿੱਚ ਰਹਿੰਦੇ ਹੋਏ ਮਨੁੱਖ ਨੂੰ ਮੁਕਤੀ ਪ੍ਰਾਪਤ ਨਹੀਂ ਹੁੰਦੀ। ਜਦੋਂ ਇਹਨਾਂ ਨੇ ਗੁਰੂ ਦੇ ਚੱਕ ਵਿੱਚ ਅੰਮ੍ਰਿਤ ਸਰੋਵਰ ਤੇ ਨਗਰ ਦਾ ਵੈਭਵ ਵੇਖਿਆ, ਇਹਨਾਂ ਦੇ ਦਿਲਾਂ ਵਿੱਚ ਜਗਿਆਸਾ ਪੈਦਾ ਹੋਈ। ਉਹ ਆਪਣੀ ਵਿਚਾਰਧਾਰਾ ਦੇ ਵਿਪਰੀਤ ਮਾਹੌਲ ਵੇਖ ਕੇ ਹੈਰਾਨੀ ਵਿੱਚ ਆ ਗਏ ਤੇ ਆਪਣੇ ਮਨ ਵਿੱਚ ਸੰਸ਼ਿਆਂ ਨੂੰ ਲੈ ਕੇ ਗੁਰੂ ਜੀ ਦੇ ਸਨਮੁਖ ਮੌਜੂਦ ਹੋਏ। ਜੋਗੀਆਂ ਨੇ ਗੁਰੂ ਜੀ ਨੂੰ ਕਿਹਾ, ਤੁਸੀਂ ਮਾਇਆ ਦੇ ਪਸਾਰ ਦੇ ਕਾਰਜ ਸ਼ੁਰੂ ਕੀਤੇ ਹੋਏ ਨੇ।
ਜਦੋਂ ਕਿ ਮੁਕਤੀ ਮਾਇਆ ਤੇ ਤਿਆਗ ਵਾਲਿਆਂ ਨੂੰ ਮਿਲਦੀ ਹੈ। ਜਵਾਬ ਵਿੱਚ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਕਿਹਾ ਕਿ ਕੁਦਰਤ ਦੀ ਉਤਪਤੀ ਸਭ ਮਾਇਆ ਹੀ ਹੈ, ਇਸ ਦੇ ਬਿਨਾਂ ਵਿਕਾਸ ਨਹੀਂ। ਵਿਕਾਸ ਦੇ ਬਿਨਾਂ ਮਨੁੱਖ ਸਭਿਅਤਾ ਫਲੇ ਫੁੱਲੇਗੀ ਕਿਵੇਂ? ਵਾਸਤਵ ਵਿੱਚ ਮੁਕਤੀ ਕੁਦਰਤ ਦੇ ਨਿਯਮਾਂ ਨੂੰ ਸਮਝਣ ਵਿੱਚ ਹੈ। ਇਹ ਉਦੋਂ ਸੰਭਵ ਹੈ ਜਦੋਂ ਮਨੁੱਖ ਸਭਿਅਤਾ ਦਾ ਵਿਕਾਸ ਹੋਵੇ। ਬਸ ਅਸੀਂ ਉਹੀ ਕਾਰਜ ਕਰਦੇ ਹਾਂ ਜਿੱਥੇ ਨਾਲ ਵਿਅਕਤੀ ਸਧਾਰਨ ਨੂੰ ਸਹਿਜ ਵਿੱਚ ਗਿਆਨ ਪ੍ਰਾਪਤੀ ਹੋ ਜਾਵੇ। ਇਸ ਉੱਤੇ ਜੋਗੀ ਗੁਰੂ ਜੀ ਨੂੰ ਕਹਿਣ ਲੱਗੇ, ਤੁਸੀਂ ਆਪਣੇ ਸ਼ਿਸ਼ਾਂ ਨੂੰ ਹਠ ਯੋਗ ਤਾਂ ਸਿਖਲਾਉਂਦੇ ਨਹੀਂ, ਉਹਨਾਂ ਦੇ ਬਿਨਾਂ ਮਨ ਵਿੱਚ ਵਸ ਨਹੀਂ ਆ ਸਕਦਾ, ਭਟਕਣਾ ਖਤਮ ਨਹੀਂ ਹੋ ਸਕਦੀ। ਮਨ ਦੀ ਸ਼ਾਂਤੀ ਦੇ ਬਿਨਾਂ ਆਤਮ ਦਰਸ਼ਨ ਹੋਣੇ ਅਸੰਭਵ ਗੱਲ ਹੈ। ਆਤਮ ਦਰਸ਼ਨ ਦੇ ਬਿਨਾਂ ਜੁਗਤੀ ਨਹੀਂ ਤੇ ਜੁਗਤੀ ਦੇ ਬਿਨਾਂ ਮੁਕਤੀ ਨਹੀਂ। ਜਵਾਬ ਵਿੱਚ ਗੁਰੂ ਜੀ ਨੇ ਕਿਹਾ ਕਿ ਸਾਡੇ ਚੇਲੇ ਕੇਵਲ ਭਗਤੀ ਦੁਆਰਾ ਪ੍ਰਭੂ ਨੂੰ ਖੁਸ਼ ਕਰ ਲੈਂਦੇ ਨੇ, ਇਸ ਲਈ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਯੋਗ ਕਰਨ ਦੀ ਲੋੜ ਨਹੀਂ, ਹਠ ਕਰਨ ਦੀ ਲੋੜ ਨਹੀਂ। ਭਗਤੀ ਮਾਰਗ ਜਿੱਥੇ ਸਹਿਜ ਹੈ, ਉੱਥੇ ਇਸ ਤੋਂ ਪ੍ਰਾਪਤੀਆਂ ਵੀ ਜ਼ਿਆਦਾ ਨੇ। ਤੁਸੀਂ ਲੋਕ ਸਾਧਨਾ ਤੇ ਤਪ ਵੱਲੋਂ ਕੁਝ ਵੀ ਪ੍ਰਾਪਤ ਨਹੀਂ ਜੇ ਕਰ ਸਕਦੇ। ਇਹ ਸਧਾਰਨ ਮਨੁੱਖ ਕੇਵਲ ਆਖਰਕਾਰ ਅੰਤਰਾਤਮਾ ਵਿੱਚ ਵਸੇ ਪ੍ਰਭੂ ਪ੍ਰੇਮ ਵੱਲੋਂ ਉਹਦੀ ਪ੍ਰਾਤঃ ਕਾਲ ਅੰਮ੍ਰਿਤ ਵੇਲੇ ਵਿੱਚ ਵੱਡੀ ਵਡਿਆਈ ਕਰਦੇ ਨੇ, ਜਿਸ ਦੇ ਨਾਲ ਦਿਲ ਨਿਰਮਲ ਹੋ ਜਾਂਦਾ ਤੇ ਦਿਲ ਦੀ ਪਵਿੱਤਰਤਾ, ਸਵੱਛਤਾ ਹੀ ਗਿਆਨ ਪ੍ਰਾਪਤੀ ਦਾ ਕਾਰਨ ਬਣਦੀ ਹੈ। ਇਹੀ ਗਿਆਨ ਇਹਨਾਂ ਨੂੰ ਮਾਇਆ ਵਿੱਚ ਰਹਿੰਦੇ ਹੋਏ ਵੀ ਮਾਇਆ ਵੱਲੋਂ ਉਪਰਾਮ ਰਹਿਣਾ ਸਿਖਾ ਦਿੰਦਾ ਹੈ। ਜਿਵੇਂ ਕਿਸ਼ਤੀ ਪਾਣੀ ਬਗੈਰ ਰਹਿੰਦੀ ਹੋਈ ਪਾਣੀ ਵਿੱਚ ਡੁੱਬਦੀ ਨਹੀਂ, ਠੀਕ ਉਸੇ ਤਰ੍ਹਾਂ ਹੀ ਸਿੱਖ ਗ੍ਰਹਿਸਤੀ ਜੀਵਨ ਵਿੱਚ ਨਿਪਟਾਰਾ ਕਰਦੇ ਹੋਏ ਮਾਇਆ ਤੇ ਬੰਧਨਾਂ ਵੱਲੋਂ ਆਜ਼ਾਦ ਰਹਿੰਦੇ ਨੇ। ਇਸ ਪ੍ਰਕਾਰ ਉਹਨਾਂ ਦੇ ਆਲੇ ਦੁਆਲੇ ਦਾ ਮਾਹੌਲ ਵੀ ਸ਼ੁੱਧ ਹੋ ਜਾਂਦਾ ਹੈ। ਉਹ ਆਪਣੇ ਆਤਮਿਕ ਰੰਗ ਵੱਲੋਂ ਦੂਜੇ ਲੋਕਾਂ ਨੂੰ ਵੀ ਖੁਸ਼ੀਆਂ ਵੰਡਦੇ ਨੇ। ਸੋ ਇਸ ਤਰੀਕੇ ਦੇ ਨਾਲ ਉਹਨਾਂ ਜੋਗੀਆਂ ਨੂੰ ਗੁਰੂ ਜੀ ਦੇ ਕਥਨ ਵਿੱਚ ਸੱਚ ਪ੍ਰਤੀਤ ਹੋਇਆ ਤੇ ਉਹ ਜੋਗੀ ਉਹਨਾਂ ਨੂੰ ਨਮਸਕਾਰ ਕਰਦੇ ਨੇ ਤੇ ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਵੀ ਕਰਦੇ ਨੇ, ਕਿਉਂਕਿ ਉਹਨਾਂ ਨੂੰ ਸਮਝ ਪੈ ਜਾਂਦੀ ਹੈ ਕਿ ਇਹ ਅਸਲੀ ਗੁਰੂ ਨਾਨਕ ਸਾਹਿਬ ਦੇ ਗੱਦੀ ਦੇ ਵਾਰਸ ਨੇ। ਇੱਕ ਸਵਾਲ ਇਹ ਵੀ ਪੈਦਾ ਕਰਦੇ ਨੇ ਕਿ ਮਾਇਆ ਤੋਂ ਬਗੈਰ ਲੰਗਰ ਨਹੀਂ ਚੱਲਦੇ, ਤੇ ਲੰਗਰਾਂ ਵਾਸਤੇ ਮਾਇਆ ਜ਼ਰੂਰੀ, ਤੇ ਮਾਇਆ ਤੋਂ ਉਪਰਾਮ ਕਿਵੇਂ ਰਹਿਣਾ ਸਿੱਖਣਾ ਹੈ। ਤਾਂ ਫਿਰ ਗੁਰੂ ਨਾਨਕ ਦੇਵ ਜੀ ਦੇ ਚਲਾਏ ਹੋਏ ਮਾਰਗ ਨੂੰ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਰਸਾਉਂਦੇ ਨੇ, ਦੱਸਦੇ ਨੇ ਕਿ ਲੰਗਰਾਂ ਦੇ ਵਿੱਚ ਸੰਗਤ ਵੱਲੋਂ ਮਾਇਆ ਬੇਅੰਤ ਆ ਜਾਂਦੀ ਹੈ। ਅਰਦਾਸ ਬੇਨਤੀਆਂ ਕੀਤੀਆਂ, ਢੱਕ ਕੇ ਪ੍ਰਸ਼ਾਦਾ ਵਰਤਾਇਆ ਜਾਵੇ, ਮਨ ਵਿੱਚ ਹਉਮੈ ਨਾ ਹੋਵੇ ਤੇ ਇਹ ਲੰਗਰ ਜਿਤਨਾ ਮਰਜ਼ੀ ਵੱਡਾ ਹੋ ਸਕਦਾ ਹੈ। ਸੋ ਐਸੀਆਂ ਗੱਲਾਂ ਬਾਤਾਂ ਜੋਗੀਆਂ ਦੇ ਨਾਲ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਕੀਤੀਆਂ। ਸੋ ਆਓ ਗੁਰੂ ਸਵਾਰਿਓ, ਇੱਥੇ ਆਪਾਂ ਸਮਾਪਤੀਆਂ ਕਰੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।